ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ, ਗੱਬਣ ਆ ਤਾਂ ਵੀਰੇ ਰੇਟ ਜਾਇਜ਼ ਹੁੰਦਾ, ਵੀਡੀਓ we and ਤਾਈਂ ਜ਼ਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ,
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਕਿਰਪਾ ਸਤਿਗੁਰ ਦੀ।
ਵਧੀਆ ਵੀਰੇ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਂ ਆਪਣਾ ਵੀਰ ਜੀ ਗੋਪੀ ਹੈ, ਪਿੰਡ ਪਰਾਚਾ, ਤਹਿਸੀਲ ਡੇਰਾ ਬਾਬਾ ਨਾਨਕ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ, ਠੀਕ ਆ ਜੀ,
ਹਾਂਜੀ, ਮੋਬਾਈਲ ਨੰਬਰ ਆਪਣਾ ਤਿਹੱਤਰ ਚਾਰ ਤਿਹੱਤਰ ਸੋਲਾਂ ਨੌ ਪੰਜਾਹ ਜੀ।
ਠੀਕ ਆ। ਤਾਂ ਵੀਰ ਜੀ, ਜਿਹੜੀਆਂ ਉਦੋਂ ਵੀਡੀਓ ਆਪਾਂ ਕੀਤੀਆਂ ਸੀ ਅਪਲੋਡ ਹਨਾ, ਤਾਂ ਪਸ਼ੂ ਠੀਕ ਆ ਜੀ, ਤੁਹਾਡਾ ਰੇਟ ਜਾਇਜ਼ ਸੀਗਾ, ਤਾਂ ਪਸ਼ੂ ਸਾਫ ਸੁਥਰਾ ਹੁੰਦਾ, ਤਾਂ ਵੀਰੇ ਵਿਕਦਾ ਰੇਟ ਇੱਕ ਸੱਚਾਈ ਹਨਾ, ਤੇ ਉਸੇ ਵੇਲੇ ਵੇਗੀਆਂ।
ਹਾਂਜੀ ਵੀਰ ਜੀ। ਹਾਂ ਹਾਂਜੀ ਹਾਂਜੀ ਵੀਰ ਜੀ, ਉਹ ਵੀਰ ਜੀ ਅੱਧੇ ਘੰਟੇ 'ਚ ਹੀ ਵਿਕ ਗਈਆਂ ਸੀ। ਹਾਂਜੀ ਹਾਂਜੀ ਵੀਰ ਜੀ, ਰੇਟ ਬਿਲਕੁਲ ਜਾਇਜ਼ ਸੀ, ਬਾਕੀ ਸਾਫ ਸੁਥਰਾ ਮਾਲ ਹੁੰਦਾ। ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਵੀਰ ਜੀ।
ਅੱਜ ਵੀ ਵੈੜਾਂ ਸੋਹਣੀਆਂ ਆ ਗਈਆਂ ਕੋਲੇ, ਸੂਈਆਂ ਦੋ, ਇੱਕ ਗੱਭਣ ਆ ਗਈ ਹਨਾ।
ਹਾਂਜੀ ਹਾਂਜੀ ਵੀਰ ਜੀ, ਇੱਕ ਗੱਭਣ। ਹਾਂਜੀ, ਜ਼ਿਆਦਾਤਰ ਮਾਲ ਵੀਰ ਜੀ ਆਪਾਂ ਸੂਆ ਹੀ ਲੈਂਦੇ ਆ, ਤੇ ਚਲੋ ਕੋਈ ਸਾਫ ਸੁਥਰੀ ਚੰਗੀ ਗੱਭਣ ਹੋਵੇ ਤੇ ਗੱਭਣ ਵੀ ਲੈ ਲੈਂਦੇ ਆ।
ਠੀਕ ਆ ਜੀ, ਬਿਲਕੁਲ ਬਿਲਕੁਲ। ਆ ਤੁਸੀਂ ਅੱਗੇ ਕਹਿੰਦੇ ਪਏ ਬੇਸ਼ੱਕ ਕੋਈ ਸਾਈ ਪਾ ਦੇ, ਸਵਾ ਕੇ ਵੀ ਆਪਾਂ ਭੇਜ ਸਕਦੇ ਹਾਂ, ਕੋਈ ਦਿੱਕਤ ਨਹੀਂ ਹਨਾ, ਕਿਉਂਕਿ ਆਪ ਤੇ ਚੰਗਾ ਕਰਕੇ ਪਸ਼ੂ ਲਿਆ ਜੀ।
ਹਾਂਜੀ ਵੀਰ ਜੀ। ਹਾਂਜੀ, ਸਵਾ ਕੇ ਵੀ ਆਪਾਂ ਭੇਜ ਦੇਣੀ ਵੀਰ ਜੀ, ਕੋਈ ਇਹੋ। ਹਾਂਜੀ ਹਾਂਜੀ ਵੀਰ ਜੀ, ਅੱਜ ਤਿੰਨ ਆ ਵੀਰੇ, ਦੋ ਸੂਈਆਂ ਨੇ ਤੇ ਇੱਕ ਗੱਭਣ ਆ ਵੀਰ ਜੀ।
ਤਾਂ ਅੱਜ ਤਿੰਨ ਵੈੜਾਂ ਆ ਗਈਆਂ। ਠੀਕ ਆ ਜੀ।
ਹਾਂਜੀ,
ਤਾਂ ਵੀਰੇ ਪਹਿਲੇ ਨੰਬਰ ਤੇ ਵੈੜ ਆ ਗਈ, ਇਹਦੇ ਬਾਰੇ ਦੱਸੀ।
ਪਹਿਲੇ ਨੰਬਰ ਤੇ ਵੀਰ ਜੀ ਲਾਲ ਡੱਬੀ ਵਹਿਰ ਆ ਗਈ ਯਾਰ, ਸ਼ਹਿਰ ਚ ਆ ਜਾਂਦੀ ਆ।
ਐਰ ਸ਼ਹਿਰ ਆ ਗਈ ਆ, ਕਿਆ ਬਾਤ ਆ, ਲਾਲ ਡੱਬੀ ਵੈੜ ਆ, ਥਣ ਥੁਣ ਚੰਗਾ ਸਪੈਸ਼ਲ ਲੱਗਿਆ ਵੀਰੇ, ਵਿਥ ਵਿਥ ਤੇ ਥਣ ਆ,
ਹਾਂਜੀ, ਵੇਖੋ ਬਾਕੀ ਥਣ ਥੁਣ ਵੀਰ ਜੀ। ਹਾਂਜੀ ਹਾਂਜੀ, ਤੇ ਬਾਕੀ ਦੰਦਾਂ ਤੋਂ ਵੀ ਪਿਓਰ ਦੋ ਦੰਦ, ਪਿਓਰ ਦੋ ਦੰਦ ਵੀਰ ਜੀ।
ਪਿਓਰ ਦੋ ਦੰਦ ਆ, ਕਿਆ ਬਾਤ ਆ ਜੀ। ਵੇਖੋ ਵੀਰੇ, ਉਹ ਸਿਰਾ ਵੈੜ ਆ, ਦੋ ਦੰਦ ਆ, ਤਾਂ ਐਰ ਸ਼ਹਿਰ ਆ ਗਈ ਆ, ਲਾਲ ਡੱਬੀ ਵੈੜ, ਪਿਓਰ ਦੋ ਦੰਦ ਬਿਲਕੁਲ।
ਵੀਡੀਓ 'ਚ ਵਿਖਾਓ, ਪਿਓਰ ਦੋ ਦੰਦ। ਤੇ ਵੀਰ ਜੀ ਬੱਚਾ ਵੀ ਵੇਖੋ ਕਿੱਦਾਂ ਵਧੀਆ, ਕਿਸੇ ਨੇ ਚੰਗੇ ਸੀਮਨ ਦਾ ਬੱਚਾ ਪਵਾਇਆ।
ਇਹ ਕੀ ਆ ਗਿਆ ਪੁੱਛ, ਕਿਆ ਬਾਤ ਹੈ ਜੀ।
ਵੱਛੀ ਆ ਗਈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇੱਕ ਨਹੀਂ ਦੋ ਹੀ ਵੈੜਾਂ ਹੋ ਗਈਆਂ ਸਭ।
ਐਨ ਦੋ ਹੀ ਵੈੜਾਂ ਤੇ ਵੈੜ ਵੀ ਟੌਪ ਕਲਾਸ ਕਿਹਨੂੰ ਕਹਿ ਦਈਏ,
ਟੌਪ ਕਲਾਸ ਵੀਰ ਜੀ, ਟੌਪ ਕਲਾਸ, ਵੱਡੀ ਵੈੜ।
ਥੱਬੇ ਥੁੱਬੇ ਲਾਏ ਥੱਲਿਓਂ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਵੀਰੇ ਕਿੱਦਾਂ ਪਹਿਲਾਂ ਨੇ ਦੋ ਦੰਦ ਦਾ, ਕੱਦ ਕਾਠ ਵੀ ਬਹੁਤ ਸੋਹਣਾ ਹਨਾ,
ਕੱਦ ਕਾਠ ਵੀਰ ਜੀ ਜੇ ਬਾਬਾ ਸੁੱਖ ਰੱਖੇ ਨਾ ਤਾਂ ਆਉਂਦੇ ਸੂਏ ਨੂੰ ਐਡੀ ਹੋ ਜਾਏਗੀ, ਤੇ ਲੱਖ ਤੋਂ ਬਾਹਰ ਸਵਾ ਲੱਖ ਦੀ ਵੈੜ ਵੀ ਬਣ ਜੂਗੀ ਆਉਂਦੇ ਸੂਏ ਨੂੰ।
ਦੂਜੇ ਸੂਏ ਨੂੰ ਤਾਂ ਵੈੜ ਸਿਰਾ ਕੱਦ ਕਾਠ ਆ
ਬਾਕੀ ਸਾਂਭ ਵਾਲਾ ਵੀਰ ਕੋਈ।
ਬਿਲਕੁਲ। ਲੰਮੀ ਤੋਰ ਦੇ ਵੀਰ ਜੀ।
ਹਾਂਜੀ, ਲਓ ਵੀਰ ਜੀ।
ਤਾਂ ਵੇਖੋ ਵੀਰੇ, ਕੱਦ ਕਾਠ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ ਤਾਂ ਐ ਚੰਗੀ ਟੌਪ ਕਲਾਸ ਵੈੜ ਆ। ਤਾਂ ਹੈ ਵੀ ਵੀਰੇ ਉਹ ਦੋ ਦੰਦ ਆ, ਤਾਂ ਹੈ ਵੀ ਫਿਰ ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਐਰ ਸ਼ਹਿਰ 'ਚ। ਲਾਲ ਡੱਬੀ ਵੈੜ ਆ ਵੀਰਿਓ, ਥਣ ਗੁਲਾਬੀ ਆ ਗਿਆ। ਵੇਖੋ ਵੀਰੇ, ਵੱਛੀ ਵੀ ਚੰਗੀ ਸੀਮਨ ਦੀ ਇਹਨੇ ਮਗਰ ਪਾ ਲਈ ਆ, ਐ ਲੰਮੀ ਬੇਲ ਦਾ ਬੱਚਾ ਪਾਇਆ ਇਹਨੇ, ਸੋਹਣਾ ਬੱਚਾ ਹਨਾ, ਚੰਗੇ ਸੀਮਨ ਦਾ ਲੱਗਿਆ। ਤਾਂ ਵੈੜ ਵੀ ਟੌਪ ਕਲਾਸ ਆ, ਥਣ ਲੇਵਾ
ਬਾਕੀ ਵੇਖੋ ਵੀਰੇ ਠੰਡੀ ਧੀਰੀ, ਇਹੋ ਜਿਹੀਆਂ ਪਹਿਲਣਾ ਕਹੀਦਾ ਪੰਜ ਪੰਜ ਸੱਤ ਸੱਤ ਦਿਨ ਥੱਲੇ ਨਹੀਂ ਬਹਿਣ ਦਿੰਦੀਆਂ।
ਕਿਆ ਬਾਤ ਹੈ,
ਹਾਂਜੀ, ਤੇ ਇਹ ਵੇਖੋ ਵੀਰੇ ਜਿੱਧਰ ਦੀ ਮਰਜ਼ੀ ਥੱਲੇ ਬਹਿ ਜਾਓ, ਭਾਵੇਂ ਲੰਮੇ ਪੈ ਜਾਓ।
ਬਿਲਕੁਲ ਨਹੀਂ ਸਿਰਾ ਵੈੜ,
ਹਾਂਜੀ, ਇਹ ਗੱਲ ਹੀ ਆ ਨਾ, ਲੰਮੇ ਪੈਣ ਵਾਲੀ ਗੱਲ ਹੀ ਆ ਵੀਰੇ।
ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਵੈੜ ਆ, ਸਿਰਾ ਵੈੜ ਆ।
ਬਾਕੀ ਬੱਚਾ ਵੇਖੋ ਲਾ ਕੇ ਕੁੜੀ ਆ ਵੀ ਚਵਾਈ ਬਹੁਤ ਮੋਟਰ ਦੀ ਚਵਾਈ ਹੈ।
ਹਾਂਜੀ ਹਾਂਜੀ ਹਾਂਜੀ, ਬਾਕੀ ਵੀਰੇ ਧਾਰਾਂ ਮਰਾ ਕੇ ਵਿਖਾਉਂਦੇ ਆ।
ਅੱਛਾ, ਚਵਾਈ ਚੰਗੀ ਲੱਗੀ, ਠੀਕ ਹੈ ਜੀ,
ਬਾਕੀ ਦਿਹਾੜੀ ਤੁਹਾਨੂੰ ਪਤਾ ਵੀਰ ਜੀ ਪਹਿਲਣਾ ਨੇ ਭਲਾ ਭਲਾ ਚ ਹੁੰਦੀਆਂ ਨੇ, ਭਲਾ ਚੋਂ ਨਿਕਲਦੀ ਡੇਰਾ ਵੀਹ ਕਿਲੋ ਦੁੱਧ ਭਰ ਸਕਦੀ ਹੈ ਸੇਵਾ ਵਾਲੇ ਥਾਂ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਥਣ ਵੀ ਸੋਹਣਾ, ਕੱਦ ਕਾਠ ਵੀ ਹੈਗਾ ਵੈੜ ਦਾ, ਦੁੱਧ ਅੱਗੋਂ ਵੀਰਾਂ ਦੀ ਪਾਈ ਦਾ ਜੀ, ਦੁੱਧ ਸੇਵਾ ਦਾ ਵੀਰੇ ਹਨਾ, ਦੁੱਧ ਵੀਰੇ ਤੁਹਾਡੀ ਸੇਵਾ ਦਾ।
ਚਲੋ ਬਾਕੀ। ਹਾਂਜੀ ਹਾਂਜੀ ਵੀਰ ਜੀ, ਪਾਏ ਪਾਏ ਦਾ ਜੀ, ਪਾਏ ਦਾ।
ਬਾਕੀ ਥਣ ਲੇਵਾ ਖੁੱਲਾ ਲੱਗਿਆ, ਖੁੱਲੇ ਥਣ ਲੇਵੇ ਦੀ ਮਾਲਕ ਆ, ਸੋਹਣੀ ਵੈੜ ਆ।
ਹਾਂਜੀ ਹਾਂਜੀ ਵੀਰ, ਹਾਂਜੀ।
ਨਹੀਂ ਉਂਝੀ ਥੱਲੇ ਲਿਆ ਹੋਰ ਬਾਲ ਛਾਂ ਤੋਂ ਹੀ ਹੈ ਭੈਣ ਸਾਡੇ ਤੇ ਆਲਾ ਬੰਨ।
ਬੰਦ ਬੱਚਾ। ਤਾਂ ਵੇਖੋ ਵੀਰਿਓ, ਚਵਾ ਵੀ ਵੀਰਿਆਂ ਦਾ ਇੱਕ ਨੰਬਰ ਲੱਗਿਆ, ਥਣ ਮੋਟਾ ਲੱਗਿਆ ਚਵਾਈ ਵਾਲਾ।
ਵਾਹ, ਬਾਕੀ
ਤਾਂ ਵੇਖੋ ਵੀਰਿਓ, ਚਵਾ ਚੈੱਕ ਕਰ ਲਿਓ, ਚੰਗੀ ਮੋਟੀ ਧਾਰ ਆ ਨਾ।
ਧਾਰ ਬਹੁਤ ਬਹੁਤ ਮੋਟੀ ਹੈ, ਬਹੁਤ
ਠੀਕ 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 ਹੈ ਜੀ, ਠੀਕ ਹੈ।
ਦੂਜਿਆਂ ਦੀ
ਤਾਂ ਵੇਖੋ ਵੀਰੋ, ਅਗਲੇ ਥਣਾਂ ਦਾ ਚਵਾ ਵੇਖ ਲਓ, ਬਹੁਤ ਸੋਹਣਾ ਚਵਾ ਲੱਗਿਆ।
ਬਹੁਤ ਚੋਣ ਚੰਗੀ ਹੈ।
ਠੀਕ ਹੈ, ਮੋਟੀ ਧਾਰ ਲੱਗੀ।
ਹਾਂਜੀ।
ਠੀਕ ਹੈ, ਚਵਾ ਇੱਕ ਨੰਬਰ ਲੱਗਿਆ ਵੀਰਿਓ, ਥਣ ਵੀ ਬੜਾ ਪਿਆਰਾ ਲੱਗਿਆ ਤੇ ਖੁੱਲੇ ਥਣ ਭਾਂਡੇ ਦੀ ਮਾਲਕ ਆ। ਠੀਕ ਹੈ ਜੀ। ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ ਵੈੜ ਦਾ?
ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਦੇ ਦੇਣੀ ਆ।
ਜੈ ਜੀ।
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਆ ਵੀਰ ਜੀ, ਕੁਲਜਿੰਦਰ ਵੀਰ, ਬਾਹਰ ਮੁੱਲ ਜਿਹੜਾ ਨਾ ਲੋਕੀ ਲੱਖ ਵੀ ਆ, ਸਵਾ ਵੀ ਆ, ਪਝੱਤਰ ਵੀ ਆ, ਅੱਸੀ ਵੀ ਆ, ਪਰ ਆਪਾਂ ਉਹ ਮੁੱਲ ਨਹੀਂ ਕਰਨਾ ਵੀਰ ਜੀ।
ਠੀਕ ਹੈ, ਬਿਲਕੁਲ ਬਿਲਕੁਲ। ਹਾਂਜੀ,
ਹਾਂਜੀ ਵੀਰ ਜੀ, ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਦੀ।
ਹਾਂਜੀ, ਨਹੀਂ, ਸੱਤਰ ਦੀ ਦੇ ਦਈਏ।
ਠੀਕ ਹੈ। ਸੱਤਰ ਦੀ।
ਹਾਂਜੀ, ਹੋਰ ਹੋਰ ਵੇਖ ਲਓ, ਦੱਸ ਦਿਓ ਜੇ ਤੁਸੀਂ ਕਹਿੰਦੇ ਹੋ ਤਾਂ ਹੋਰ ਕਰ ਦਿੰਦੇ ਮਾਨਤਾਨ।
ਠੀਕ ਹੈ ਵੀਰ ਜੀ। ਨਹੀਂ ਠੀਕ ਹੈ ਵੀਰੇ, ਕੋ
ਵੀਰੇ ਪੈਂਹਠ ਹਜ਼ਾਰ ਦੀ ਵੱਛੀ ਦੇਣੀ ਆ।
ਪੈਂਹਠ ਹਜ਼ਾਰ ਦੀ, ਕਿਆ ਬਾਤ।
ਹਾਂਜੀ ਹਾਂਜੀ, ਬਾਕੀ ਵੀਰ ਭਰਾ ਕੋਈ ਹੋਰ ਫੋਨ ਲਾਵੇ, ਹੋਰ ਮਾਣ ਤਾਣ ਕਰ ਦਾਂਗੇ।
ਤਾਂ ਵੇਖੋ ਵੀਰੇ, ਕੋਈ ਨਹੀਂ ਵੀਰੇ, ਤੂੰ ਪਚਾਸੀ ਮੰਗ ਲਾ, ਅੱਸੀ ਮੰਗਦਾ, ਮੈਂ ਤੈਨੂੰ ਆਨਾ ਵੀ ਤਿੰਨ ਛੱਡ ਦੇ, ਚਾਰ ਛੱਡ ਦੇ, ਕਿਹੜਾ ਤੂੰ ਹੁਣ ਮੈਨੂੰ ਬੋਲਣ ਜੋਗਾ ਨਹੀਂ।
ਜੇ ਤੁਸੀਂ ਵੀ ਕਰਾਉਣਾ ਤੇ ਕਰਾ ਲਓ। ਹਾਂ ਹਾਂਜੀ ਹਾਂਜੀ, ਬਾਕੀ ਪਿਓਰ ਦੋ ਦੰਦ ਆ ਵੀਰੇ ਬੱਚੇ।
ਰੇਟ ਹੀ ਜਾਇਜ਼ ਮੰਗ ਲਿਆ।
ਹਾਂਜੀ, ਦੋ ਬੱਚੇ, ਦੋ ਨੇ, ਦੋ ਵੈੜਾਂ ਨੇ ਹਿਸਾਬ ਨਾਲ।
ਦੋ ਹੀ ਵੇੜਾਂ ਨੇ ਇਹਦੇ, ਬੱਚਾ ਚੰਗੇ ਸੀਮਨ ਦਾ।
ਹਾਂਜੀ ਵੀਰ ਜੀ, ਜਿਹੜੇ ਦੇ ਦੇਣੀ ਆ ਨਾ, ਕੋਈ ਮੇਰਾ ਵੀਰ ਭਰਾ ਛੋਟ ਵੀ ਕਹਦੇ, ਚਲੋ ਛੋਟ ਵੀ ਕਰ ਦਾਂਗੇ।
ਹਾਂ,
ਬਾਹਠ ਹਜ਼ਾਰ ਦੀ ਵੈੜ ਦੇਣੀ ਆ ਵੀਰ ਜੀ।
ਬਾਹਠ ਦੀ।
ਹਾਂਜੀ ਹਾਂਜੀ ਵੀਰ ਜੀ, ਦਿੰਦਾ ਨਹੀਂ ਕੋਈ ਵੀਰੇ ਇਦਾਂ ਦੀ ਵੈੜ ਬਾਹਠ ਹਜ਼ਾਰ ਦੀ, ਪਰ ਆਪਾਂ ਬਾਹਠ ਹਜ਼ਾਰ ਦੀ ਵੀਰ ਜੀ ਵੈੜ ਦੇ ਦੇਣੀ।
ਠੀਕ ਆ, ਕਿਆ ਬਾਤ ਹੈ।
ਹਾਂਜੀ
ਤਾਂ ਵੇਖੋ ਵੀਰੋ, ਬਾਹਠ ਹਜ਼ਾਰ ਦੀ ਵੈੜ ਹੋ ਜੂਗੀ। ਤਾਂ ਵੇਖੋ ਵੀਰਿਓ, ਰੇਟ ਤਾਂ ਬਹੁਤ ਟੌਪ ਕਲਾਸ ਆ, ਵੈੜਾਂ ਵੀ ਸਿਰਾ। ਖੋਲ ਵੀਰੇ ਮਾੜੇ ਤੋਰਾ ਵਿਖਾਈਏ।
ਹਾਂਜੀ, ਲਓ ਜੀ।
ਰੇਟ ਵੀਰੇ ਨੇ ਬਿਲਕੁਲ ਹੀ ਜਾਇਜ਼ ਕੀਤਾ ਵੀਰਿਓ, ਬਾਹਠ ਹਜ਼ਾਰ ਦੀ ਵੱਡੀ ਵੈੜ ਆ। ਪਸ਼ੂ ਦਾ ਵੀਰੇ ਫਿਰ ਜਲਦੀ ਵਿਕਣਾ ਵਿਕਣਾ, ਇੱਕ ਰੇਟ ਵੇਖਦਾ ਜੀ, ਇੱਕ ਪਸ਼ੂ ਸਾਫ ਸੁਥਰਾ। ਕਿਆ ਬਾਤ ਹੈ। ਲੈ ਵੀਰੇ ਲੈ, ਕੋਈ ਵੀਰਾ ਫੋਨ ਲਾ ਲੇ, ਬਾਹਰ ਚ ਵੀ ਛੋਟ ਛੱਪਾ ਹੋ ਜੂ, ਹਨਾ ਜੀ।
ਹਾਂਜੀ ਵੀਰ ਜੀ, ਹਾਂਜੀ,
ਰੇਟ ਬਹੁਤ ਸੋਹਣਾ ਕੀਤਾ ਵੀਰੇ ਨੇ, ਵੈੜ ਵੀ ਸੋਹਣੀ ਆ। ਤਾਂ ਐਵੇਂ ਦੀ ਪਸ਼ੂ ਦੀ ਕਿੰਨੀ ਸਿਫਤ ਹੋ ਜੇ ਵੀਰੇ, ਉਨੀ ਥੋੜੀ ਆ। ਨਵਾਂ ਪਸ਼ੂ ਆ, ਕੋਈ ਚਾਰ ਸੂਏ ਚੋ ਕੇ ਵੇਚ ਲੈਂਦਾ, ਹਨਾ ਜੀ।
ਬਿਲਕੁਲ ਵੀਰ, ਬਿਲਕੁਲ ਵੀਰ।
ਬਿਲਕੁਲ।
ਹਾਂਜੀ, ਬਾਹਠ ਹਜ਼ਾਰ ਦੀ ਵੀਰ।
ਤਾਂ ਬਾਹਠ ਹਜ਼ਾਰ ਦੀ। ਠੀਕ ਠੀਕ ਹੈ। ਦੂਜੇ ਨੰਬਰ ਤੇ ਆ ਗਈ ਵੈੜ ਵੀਰੇ, ਸੂਈ ਆ।
ਹਾਂਜੀ, ਦੂਜੇ ਨੰਬਰ ਤੇ ਇਹ ਵੀ ਸੂਈ ਆ ਵੀਰ ਜੀ, ਦੰਦਾਂ 'ਚ ਇਹ ਵੀ ਚੌਗੀ ਛਿੱਗੀ ਆ, ਪਹਿਲਣੀ ਆ। ਹਾਂਜੀ, ਇਹਦੇ ਵੀ ਦੰਦ ਆਪਾਂ ਚੈੱਕ ਕਰਾ ਦਿੰਦੇ ਆ, ਅਜੇ ਕੰਨੀਆਂ ਦੇ ਦੰਦ ਬਰਾਬਰ ਨਹੀਂ ਹੋਏ। ਵੇਖੋ ਵੀਰੇ, ਵੇਖੋ।
ਕੀ ਬਾਤ ਹੈ ਜੀ। ਠੀਕ ਹੈ ਵੀਰੇ, ਤੋਰ ਦੇ।
ਹਾਂਜੀ ਹਾਂਜੀ, ਬੋਦੀ ਵਾਲੀ ਜਰਸੀ,
ਬੋਦੀ ਵਾਲੀ ਵੈੜ ਆ ਗਈ ਨਾ? ਠੀਕ, ਜਰਸੀ ਆ ਗਈ। ਤਾਂ ਵੇਖੋ ਵੀਰੇ, ਕਾਲੀ ਜਰਸੀ, ਪਹਿਲਾ ਸੂਆ।
ਕਾਲੀ ਜਰਸੀਆਂ ਚ ਆ ਜਾਂਦੀ ਆ ਵੀਰੇ। ਪਹਿਲਾ ਹੀ ਸੂਆ, ਪਹਿਲਾ ਨਹੀਂ, ਪਹਿਲਾ ਹੀ।
ਠੀਕ ਆ ਜੀ।
ਹਾਂਜੀ, ਵੇਖੋ ਵੀਰ ਜੀ, ਗਰਮੀਆਂ ਦੇ ਤੋਹਫੇ ਹੀ ਆ ਇਹ।
ਗਰਮੀਆਂ ਤੋਂ ਫਿਰ ਥਣ ਥੁਣ ਚੰਗਾ ਲੱਗਿਆ ਵੀਰਿਓ, ਚਵਾਈ ਵਾਲਾ ਥਣ ਲੱਗਿਆ।
ਹਾਂਜੀ ਵੀਰ,
ਬੱਚੇ ਕੀ ਪਾ ਲੈਣੇ ਵੀਰ ਜੀ?
ਇਹਦੇ ਮਗਰ ਵੀਰ ਜੀ ਵੱਛਾ ਆ ਗਿਆ ਜੀ।
ਵੱਛਾ ਗਿਆ।
ਹਾਂਜੀ ਵੀਰ ਜੀ, ਬਾਕੀ ਇਹ ਵੀ ਇਦਾਂ ਠੰਡੀ ਧੀਰੀ ਆ, ਇਦਾਂ ਹੀ ਬੇਸ਼ੱਕ ਭਾਵੇਂ ਜਿੱਥੋਂ ਦੀ ਮਰਜ਼ੀ, ਜਿੱਧਰ ਦੀ ਮਰਜ਼ੀ ਬਹਿ ਕੇ।
ਠੀਕ ਹੈ ਜੀ, ਸੋਹਣੀ ਵੈੜ। ਠੀਕ ਹੈ,
ਬਾਕੀ ਵੇਖੋ ਵੀਰ ਜੀ ਚਵਾਈ ਇਹਦੀ
ਸੀਲ ਆ ਬਈ, ਹਨਾ?
ਖਵਾਇਆ,
ਠੀਕ ਹੈ ਵੀਰੇ, ਠੀਕ ਹੈ, ਬਿਲਕੁਲ।
ਕੋਈ ਬੱਚੇ ਦੀ ਨਹੀਂ ਲੋੜ, ਕੋਈ ਗੱਲ ਨਹੀਂ ਇਹੋ ਜੀ। ਵੇਖੋ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਹਾਂਜੀ ਵੀਰ ਜੀ, ਹਾਂਜੀ, ਠੰਡੀ, ਬਿਨਾਂ ਵੰਗੇ ਤੋਂ ਵਹਿੜਾ ਵੀਰੇ।
ਸੀਲ ਆ, ਬਿਨਾਂ ਵੰਗੇ ਤੋਂ ਵੈੜਾਂ ਨੇ, ਵੰਗਾਂ ਪਾਉਣ ਦੀ ਨਹੀਂ ਲੋੜ।
ਹਾਂਜੀ ਵੀਰ ਜੀ, ਇਹ ਵੈੜ ਪਚਵੰਜਾ ਹਜ਼ਾਰ ਦੀ ਦੇ ਦਈਏ।
ਕਿੰਨੇ ਦੀ ਵੀਰੇ ਵੈੜ ਦੇਣੀ ਆ ਇਹ? ਪਚਵੰਜਾ ਦੀ?
ਹਾਂਜੀ, ਨਹੀਂ ਵੀਰ ਜੀ, ਹੋਰ ਆਪਾਂ ਮਾਣ ਕਰ ਦਾਂਗੇ, ਬਵੰਜਾ ਹਜ਼ਾਰ ਦੀ ਵੀਰ ਜੀ ਵੈੜ ਦੇ ਦਾਂਗੇ।
ਠੀਕ ਆ, ਕਰ ਦਿਓ ਛੋਟ ਛੱਪਾ। ਪੂਰੇ ਪੰਜਾਹ ਦੀ ਵੀਰੇ ਜਾਣ ਦੇ।
ਹੋਰ ਦੋ ਛੱਡ ਦੋ ਕੁਲਜਿੰਦਰ ਵੀਰ, ਅਠਤਾਲੀ ਹਜ਼ਾਰ ਦੀ,
ਅੜਤਾਲੀ, ਸੰਤਾਲੀ ਹਜ਼ਾਰ ਦੀ। ਹਾਂ ਨਾ, ਰੇਟ ਵੇਖੋ ਵੀਰੇ, ਮੋੜ ਦੇਣੀ ਹਨਾ।
ਸੰਤਾਲੀ ਦੀ ਜਾਣ ਦੋ ਵੀਰ ਜੀ। ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਮਾਣ ਤਾਣ ਜ਼ਰੂਰ ਕਰਾਂਗੇ ਵੀਰ ਜੀ, ਮੋੜਦੇ ਨਹੀਂ ਆਪਾਂ ਵੀਰੇ।
ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ। ਸੰਤਾਲੀ ਹਜ਼ਾਰ ਦੀ ਵੈੜ ਹੋ ਜੂ, ਪਹਿਲਾ ਹੀ ਸੂਆ, ਥਣ ਵੀ ਪਿਆਰਾ ਲੱਗਿਆ ਹੈ ਵੀ ਸੀਲ ਸਲਾਗਾ ਵੀਰੇ, ਵੰਗੇ ਦੀ ਕੋਈ ਲੋੜ ਨਹੀਂ ਹਨਾ।
ਹਾਂਜੀ ਬਿਲਕੁਲ ਵੀਰ ਜੀ।
ਤਾਂ ਸੰਤਾਲੀ ਹਜ਼ਾਰ ਦੀ, ਕੀ ਬਾਤ ਹੈ।
ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਗੱਭਣ।
ਗੱਬਣ ਆ ਗਈ। ਤੇ ਵੀਰੇ ਕਿਵੇਂ ਇਹ ਸੂਈਆਂ ਨੇ, ਜੇ ਕੋਈ ਜੋੜਾ ਪਾਲੂ ਕਰ ਦਿਓ ਮਾਨ ਤਨ ਹਨਾ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ,
ਠੀਕ ਹੈ ਜੀ। ਇਹ ਕਿੰਨਾ ਟਾਈਮ ਨੂੰ ਖੜਦੀ ਵੀਰੇ?
ਇਹ ਵੀ ਵੀਰੇ ਤਿਆਰ ਹੀ ਹੈ, ਕੋਈ ਦੋ ਚਾਰ ਦਿਨ ਹੀ ਲਊਗੀ।
ਥਣ ਥੁਣ ਇਹਨੂੰ ਵੀ ਗੁਲਾਬੀ ਆ ਗਿਆ, ਬਿਲਕੁਲ ਕਾਲੀ ਜਰਸੀਆਂ ਚ।
ਵੇਖੋ ਵੀਰੇ, ਗੁਲਾਬੀ ਥਣ ਲੱਗਿਆ, ਇਹ ਵੀ ਕਾਲੀ ਜਰਸੀਆਂ ਚ ਆ ਜਾਂਦੀ ਆ। ਹਾਂ ਹਾਂਜੀ ਹਾਂਜੀ, ਇਹ ਵੀ ਗਰਮੀਆਂ ਦੇ ਦੋ ਤੋਹਫਾ ਹੀ ਆ ਵੀਰੇ।
ਕੀ ਬਾਤ ਹੈ, ਇਹ ਥੱਬਾ ਥੁੱਬਾ ਲਾਇਆ ਥੱਲੇ ਚੰਗਾ ਵੈੜ ਨੇ।
ਹਾਂਜੀ ਵੀਰ ਜੀ, ਦੁੱਧ ਵੀਰ ਜੀ ਇਹ ਆਪਣੇ ਲਾਗੋਂ ਹੀ ਲਈ ਆ, ਬੰਦੇ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਇਹਦੇ ਥੱਲੇ।
ਵੀਰੇ ਦੁੱਧ ਦੱਧ ਦਾ ਕੀ ਦੱਸਦੇ ਰਿਕਾਰਡ ਇਹਦਾ? ਸਤਾਰਾਂ ਅਠਾਰਾਂ ਕਿਲੋ।
ਬਾਕੀ ਆਪਾਂ ਬਣੀ ਬੁਣੀ ਵੀ ਪਿਛਲੇ ਸੂਏ ਆਪ ਵੇਖੀ ਆ, ਚੰਗੀ ਬਣ ਬੁਣ ਜਾਂਦੀ ਆ।
ਠੀਕ ਹੈ ਜੀ, ਸੋਹਣੀ ਵੈੜ ਆ ਹਨਾ, ਬਿਲਕੁਲ।
ਹਾਂਜੀ ਵੀਰ ਜੀ, ਥੱਲੇ ਨਾ ਲੇਵਾ ਬਹੁਤ ਵਧੀਆ ਫਿਕਸ ਲੇਵੇ ਦੀ ਆ।
ਤਾਂ ਵੇਖੋ ਵੀਰੇ, ਥਣ ਥੁਣ ਵੀ ਗੁਲਾਬੀ ਲੱਗਿਆ, ਸੋਹਣੀ ਖੁੱਲੇ ਥ ਖੁੱਲੇ ਥਣ ਭਾਂਡੇ ਦੀ ਮਾਲਕਾ ਵੈੜ, ਸੋਹਣੀ ਵੈੜ ਆ।
ਹਾਂਜੀ ਵੀਰ ਜੀ।
ਬਾਕੀ ਠੰਡੀ ਬਹੁਤ ਹੈ।
ਅਸੀਲ ਆ ਜੀ। ਮੈਂ ਪ੍ਰਾਚੀਨ ਕਰਦਾ ਫੋਨ, ਵੀਡੀਓ ਬਣਾਉਣਾ। ਠੀਕ। ਤਾਂ ਵੀਰੇ ਕਿਵੇਂ ਲੇਵਾ ਲੂਵਾ ਹੈ ਤਾਂ ਫਿਰ ਸੂੰਦਿਆਂ ਤਾਂ ਹੀ ਹੋਰ ਬਣ ਜੂ ਕਾਫੀ।
ਵੀਰ ਜੀ, ਸੂੰਦੇ ਸਾਂਦੇ ਨੂੰ ਐ ਚੰਗੀ ਮਤਲਬ ਬਣ ਜੂਗੀ। ਬਾਕੀ ਆਪਣੇ ਲਾਗੋਂ ਹੀ ਲਈ ਆ ਇਹ, ਪਿਛਲੇ
ਅੱਛਾ ਜੀ,
ਥੱਬਾ ਦਾ ਹਰਦੀ।
ਸੂਏ ਆਪਾਂ ਬਣੀ ਵੇਖੀ, ਬੜੀ ਚੰਗੀ ਬਣਦੀ ਹੁੰਦੀ ਹੈ, ਦੁੱਧ ਵਾਲੀ ਆ।
ਦੁੱਧ ਵਾਲੀ ਚੰਗੀ ਹੈ, ਚਾਰੂ ਵੀ ਆ ਨਾ।
ਹਾਂਜੀ ਹਾਂਜੀ ਵੀਰ ਜੀ,
ਤਾਂ ਦੁੱਧ ਤਾਂ ਵੀਰੇ ਨੇ ਭਰਨਾ, ਕਿਉਂਕਿ ਥਣ ਥੁਣ ਵੀ ਐਂ ਗੁਲਾਬੀ ਆ ਗਿਆ ਚੰਗਾ ਸਪੈਸ਼ਲ, ਤੇ ਖੁੱਲੇ ਥਣ ਭਾਂਡੇ ਦੀ ਮਾਲਕ ਆ।
ਬਾਕੀ ਠੰਡੀ ਬੜੀ ਹੈ,
ਹਾਂਜੀ,
ਠੰਡੀ ਬਹੁਤ ਜ਼ਿਆਦਾ।
ਠੀਕ ਆ ਜੀ।
ਤੇ
ਇਹ ਵੀਰੇ ਕਿੰਨੇ ਦੀ ਵੈੜ ਦੇ ਦੇਣੀ?
ਇਹ ਵੀਰ ਜੀ ਸੱਠ ਹਜ਼ਾਰ ਦੀ ਦੇ ਦਈਏ।
ਇਹ ਸੱਠ ਦੀ?
ਹਾਂਜੀ, ਹੋਰ ਦੋ ਹਜ਼ਾਰ ਛੱਡ ਦਿੰਦੇ ਵੀਰ ਜੀ।
ਠੀਕ ਆ। ਅਠਵੰਜਾ ਹਾਂ ਨਾ, ਪੂਰੇ ਪਚਵੰਜਾ ਹਜ਼ਾਰ ਦੀ ਜਾਂਦੇ ਹੋ ਹਨਾ?
ਹਾਂਜੀ, ਪੂਰੇ ਪਚਵੰਜਾ ਜਾ ਕੁਲਜਿੰਦਰ ਵੀਰ ਜੀ, ਪੂਰੇ ਪਚਵੰਜਾ ਦੀ ਦੇ ਦਾਂਗੇ ਵੀਰ ਜੀ।
ਨਹੀਂ ਠੀਕ ਆ, ਰੇਟ ਜਾਇਜ਼ ਆ ਤੁਹਾਡਾ, ਰੇਟ ਬਹੁਤ ਸੋਹਣੇ ਹੁੰਦੇ ਆ।
ਹਾਂਜੀ, ਠੀਕ ਹੈ ਵੀਰ ਜੀ। ਹਾਂਜੀ, ਬਾਕੀ ਵੀਰ ਜੀ ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਇਹ ਚੋਂ ਵੀ ਆਪਾਂ ਛੋਟ ਛੱਪਾ ਕਰ ਦਾਂਗੇ ਵੀਰੇ, ਪਚਵੰਜਾ ਚੋਂ ਵੀ ਵੀਰ ਜੀ।
ਪਚਵੰਜਾ ਚ ਤਾਂ ਵੇਖੋ ਵੀਰੇ, ਕੋਈ ਪੈਂਹਠ ਵੀ ਨਹੀਂ ਹੈਗਾ, ਸੱਠ ਵੀ ਨਹੀਂ ਆ। ਵੀਰਾਂ ਨੂੰ ਚਲੋ ਜਿਹੜੇ ਵੀਰੇ ਵੀਡੀਓ ਵੇਂਦੇ ਆ, ਪਤਾ ਹੀ ਆ ਰੇਟ ਕੀ ਆ ਹਨਾ ਬਾਜ਼ਾਰ 'ਚ।
ਹਾਂਜੀ, ਬਿਲਕੁਲ ਵੀਰ ਜੀ।
ਬਾਕੀ ਰੇਟ ਵੀਰ ਦਾ ਬਿਲਕੁਲ
ਬਾਕੀ ਤੁਹਾਨੂੰ ਪਤਾ ਹੀ ਆ, ਘਰਾਂ ਵਾਲਿਆਂ ਨੂੰ ਆਪਾਂ ਜਾਈਏ ਤੇ ਘਰ ਵਾਲੇ ਪੈਂਹਠ ਸੱਤਰ ਤੋਂ ਘੱਟ ਮੁੱਲ ਹੀ ਨਹੀਂ ਕਰਦੇ, ਪੰਜਾਹ ਪਚਵੰਜਾ ਦਾ ਭਾਅ ਹੀ ਨਹੀਂ ਕਿਤੇ ਹੈਗਾ।
ਮੁੱਲ ਨਹੀਂ ਕਰਨੀ ਬਿਲਕੁਲ। ਹਾਂ, ਨਹੀਂ ਪੰਜਾਹ ਪਚਵੰਜਾ ਵਾਲਾ ਰੇਟ ਬਿਲਕੁਲ।
ਹਾਂਜੀ ਵੀਰ ਜੀ, ਤੇ ਆਪਣੇ ਕੋਲ ਬਿਲਕੁਲ।
ਤਾਂ ਇਹ ਪਚਵੰਜਾ 'ਚ ਵੀ ਛੋਟ ਛੱਪਾ ਹੋ ਜੂ।
ਹਾਂਜੀ, ਬਿਲਕੁਲ ਵੀਰ ਜੀ।
ਠੀਕ ਆ।
ਹਾਂਜੀ।
ਤਾਂ ਵੇਖੋ ਵੀਰੇ, ਤਿੰਨ ਵੈੜਾਂ ਨੇ, ਤਿੰਨ ਦੀਆਂ ਤਿੰਨ ਚੰਗੀਆਂ ਟੌਪ ਕਲਾਸ ਨੇ। ਰੇਟ ਵੀਰੇ ਨੇ ਜਾਇਜ਼ ਕੀਤਾ, ਪਚਵੰਜਾ 'ਚੋਂ ਮਾਨਤਾਨ ਹੋ ਜਾਊਗਾ। ਤਾਂ ਇਹ ਵੀਰੇ ਸੰਤਾਲੀ ਹਜ਼ਾਰ ਦੀ। ਤਾਂ ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਆ ਵੈੜਾਂ ਨਹੀਂ ਛੱਡ ਕੇ ਜਾਂਦੇ ਵੀਰੇ ਇੱਥੇ ਆ ਕੇ, ਕਿਉਂਕਿ ਕੱਦ ਕਾਠ ਵਾਲੀਆਂ ਨੇ, ਤਾਂ ਲੇਵੇ ਲੂਵੇ ਚੰਗੇ ਸੋਹਣੇ ਲੱਗੇ ਆ। ਤਾਂ ਇਹ ਵੀ ਟੌਪ ਕਲਾਸ ਵੈੜ ਆ, ਤਾਜੀ ਸੂਈ ਆ। ਤਾਂ ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲੈਣਾ, ਛੋਟ ਛੱਪਾ ਵੀ ਹੋ ਜੂ ਹਨਾ ਵੀਰੇ?
ਹਾਂਜੀ, ਬਿਲਕੁਲ ਵੀਰ ਜੀ,
ਤੇ ਜੇ ਕੋਈ ਸੂਈਆਂ ਜੋੜਾ ਪਾਲੂ ਕਰ ਦਿਓ ਮਾਨਤਨ ਹਨਾ ਜੋੜੇ 'ਚੋਂ।
ਕਰ ਦਾਂਗੇ ਵੀਰ ਜੀ, ਖੁੱਲ੍ਹਾ ਮਾਨਤਾਨ ਕਰ ਦਾਂਗੇ ਵੀਰ ਜੀ।
ਠੀਕ ਆ ਜੀ।
ਠੀਕ ਹੈ ਜੀ।
ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜ਼ਰੂਰ ਜਿੰਨਾ ਵੀਰਾਂ ਨਹੀਂ ਕੀਤਾ, ਜੋ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਪਿੰਡ ਦੱਸ ਦੇ ਕਰੀ।
ਐਡਰੈਸ ਵੀਰ ਜੀ, ਨਾਂ ਗੋਪੀ, ਪਿੰਡ ਪਰਾਚਾ, ਤਹਿਸੀਲ ਡੇਰਾ ਬਾਬਾ ਨਾਨਕ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਤਿਹੱਤਰ ਚਾਰ ਤਿਹੱਤਰ ਸੋਲਾਂ ਨੌ ਪੰਜਾਹ ਜੀ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।